ਚਾਹੁੰਦੇ ਹਨ ਰਾਜ ਹਿੰਦ ਦਾ ਚੱਲੇ ਅਮਨ ਅਮਾਨ, ਜੋ ਸਹਿਮਤ ਇਸ ਗੱਲ ਨਾਲ ਗੱਲ ਨਾਲ ਉਹ ਬਾਜੂ ਖੜੇ ਵਿਖਾਣ।
ਓ ਜੀ ਕੌਂਸਲ ਦਾ ਅਜਲਾਸ, ਬਿੱਲ ਲੱਗਿਆ ਕਰਨ ਜਾਂ ਪਾਸ। ਖੁਸ਼ ਸੀ ਗੋਰੇ ਦੇ ਦਾਸ, ਪਰ ਪਚੇ ਖੁਸ਼ੀ ਦੇ ਜਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਅਰੇ ਹੱਥ ਨਾ ਖੜੇ ਸੀ ਕੀਤੇ, ਜਦ ਬੰਮ ਨੂੰ ਲੱਗੇ ਪਲੀਤੇ, ਚੱਲ ਦੇਸ਼ ਭੈੜੀਏ ਨੀਤੇ, ਸੁਣੀ ਇਨਕਲਾਬ ਦੀ ਬੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।
ਉਹ ਕਹਿੰਦਾ ਫਿਰ ਭਗਤ ਸਿੰਘ ਨੇ ਆਖਿਆ, ਅਸੀਂ ਖੁਦ ਹਾਂ ਮਾਲਕ ਰਾਖਿਆ, ਤੈਨੂੰ ਦੱਸਦੇ ਹਾਂ ਇਹ ਭਾਖਿਆ, ਅਸੀਂ ਕਰਨੀ ਤੈਨੂੰ ਸਲਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਕਰ ਛੱਡਿਆ ਤੁਸਾਂ ਹਨੇਰਾ, ਹੈ ਲੁੱਟਿਆ ਦੇਸ਼ ਬਥੇਰਾ, ਜੋ ਸਾਨੂੰ ਆਜ਼ਾਦੀ ਸੇਰਾ, ਕਿਉਂ ਭਾਰਤ ਮਾਂ ਦੀ ਗੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।
ਤੈਨੂੰ ਦੇਸੋਂ ਗੋਰਿਆ ਕੱਢਣਾ, ਅਸਾਂ ਸੰਗਲ ਗੁਲਾਮੀ ਵੱਢਣਾ, ਝੰਡਾ ਹਿੰਦ ਵਿੱਚ ਕੌਮੀ ਗੱਡਣਾ, ਤੈਨੂੰ ਚਾਹੁੰਦੇ ਸ਼ਹਿਰ ਗ੍ਰਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਪੈਦਲ ਗੋਰਿਆਂ ਦੇ ਧੜਕਣ, ਪੈਦਲ ਗੋਰਿਆਂ ਦੇ ਧੜਕਣ, ਦੋ ਸ਼ੇਰ ਹਾਲ ਵਿੱਚ ਭੜਕਣ, ਨਾ ਗੋਰੇ ਕਬੂਤਰ ਫੜਕਣ, ਜਿਵੇਂ ਪੈ ਗਿਆ ਬਾਜ ਮਮੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।
ਓ ਭਾਈ ਹੋ ਗਏ ਕਾਬਰ ਰਾਜੇ ਰਾਣੇ, ਰੱਬਾ ਕੀ ਵਰਤਾ ਤੇ ਭਾਣੇ, ਬਾਜੀ ਹਰੂ ਪਏ ਤਿੰਨ ਕਾਣੇ, ਜਾਣੀ ਗੱਡੀ ਪਟੜੀਓਂ ਲਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਨਸ ਸ਼ੇਰ ਬਾਜ ਜੂ ਤੱਕ ਕੇ, ਜਿਵੇਂ ਮਿਰਗ ਸ਼ੇਰ ਤੋਂ ਝੱਕ ਕੇ, ਕੁੱਟ ਮਾਲਕ ਚੋਰ ਨੂੰ ਡੱਕ ਕੇ, ਰੰਜ ਮਿਲ ਪਹੀਰ ਦੀ ਢੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।
ਹਿੰਦ ਵਿੱਚੋਂ ਗੋਰਿਆ ਚੱਲੋ, ਹੁਣ ਰਾਹ ਲੰਡਨ ਦਾ ਮੱਲੋ, ਸਾਡਾ ਖੂਨ ਵਲੈਤ ਨਾ ਘੱਲੋ, ਲਵੋ ਸੋਚ ਗੱਲਾਂ ਏ ਖਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਕਈ ਲਾਲ ਲਾਜਪਤ ਵਰਗੇ, ਕਈ ਲਾਲ ਲਾਜਪਤ ਵਰਗੇ, ਜੋ ਨਾਮ ਨੂੰ ਰੋਸ਼ਨ ਕਰ ਗਏ, ਕਈ ਗੱਡੀਆਂ ਥੱਲੇ ਮਰ ਗਏ, ਗੱਲ ਸੁਣ ਪਈ ਬੁਲਬੁਲ ਭੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।
ਓ ਭਾਈਓ ਬਿੱਲ ਪਾਸ ਹੋਣ ਤੋਂ ਰੁਕ ਗਿਆ ਸੀ, ਖੂਨ ਕਈਆਂ ਦਾ ਸੁੱਕ ਗਿਆ, ਜਦ ਧੂਆਂ ਹਾਊਸ ਚੋਂ ਮੁੱਕ ਗਿਆ, ਛੁਪੇ ਰਹੇ ਲక్ష్ਮਣ ਰਾਮ ਨਹੀਂ, ਹੁਣ ਰਹਿਣਾ ਦੇਸ ਗੁਲਾਮ ਨਹੀਂ।
ਆ ਤਾੜ ਪੁਲਿਸ ਦੀਆਂ ਖੜੀਆਂ, ਆ ਤਾੜ ਪੁਲਿਸ ਦੀਆਂ ਖੜੀਆਂ, ਕਹਿੰਦੇ ਮਾਰ ਲਵੋ ਹੱਥ ਕੜੀਆਂ, ਜਦ ਜੋਗੀ ਰਿਪੋਰਟਾਂ ਪੜੀਆਂ, ਕਿਆ ਗੁਰਮੁਖ ਨੇ ਹਮਜੋਲੀ ਨੂੰ, ਪਿਆ ਸੋਗ ਲਟੇਰੀ ਟੋਲੀ ਨੂੰ।